ਬਾਦਸ਼ਾਹ ਸੀ ਤੇ ਮਹਾਰਾਜ ਨੇ ਇਹ ਬਚਨ ਅੰਮ੍ਰਿਤ ਗੁਰਬਾਣੀ ਦੇ ਵਿੱਚ ਉਚਾਰਨ ਕੀਤਾ, ਸਤੀਆਂ ਇਹ ਨਾ ਆਖੀਅਨ ਜੋ ਮੜ੍ਹੀਆਂ ਲਗ ਜਲਨ, ਭੀ ਸੋ ਸਤੀਆਂ ਜਾਣੀਅਨ ਜੇ ਬਿਰਹੇ ਚੋਟ ਮਰਨ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਸਤੀਆਂ ਇਹ ਨਹੀਂ ਜਿਹੜੀਆਂ ਕਿ ਸ਼ਮਸ਼ਾਨ ਭੂਮੀ ਦੇ ਵਿੱਚ ਰੱਖ ਕੇ ਤੁਸੀਂ ਸਾੜ ਦਿੰਦੇ ਹੋ। ਔਰ ਉਹ ਬੀਬੀ ਸਤੀ ਹੋਣਾ ਵੀ ਨਹੀਂ ਸੀ ਚਾਹੁੰਦੀ। ਸਤੀ ਪਤਾ ਕਿਵੇਂ ਕਰਦੇ ਸਨ? ਜਦੋਂ ਪਤੀ ਮਰ ਜਾਣਾ ਤੇ ਹੁਣ ਅੱਗ ਦੇ ਵਿੱਚ ਕੌਣ ਸੜਨਾ ਚਾਹੁੰਦਾ ਹੈ? ਕੋ ਮਰੇ ਨਾ ਮੋਇਆਂ ਨਾਲੇ। ਉਹ ਫਿਰ ਕੀ ਕਰਦੇ ਸਨ? ਉਸ ਬੀਬੀ ਨੂੰ ਜਬਰਨ ਪਕੜ ਕੇ ਉਹ ਅੱਗ ਦੇ ਵਿੱਚ ਸੁੱਟਦੇ ਸਨ ਤੇ ਆਲੇ ਦੁਆਲੇ ਜਿਹੜੇ ਸਨ ਨਾ ਡਾਂਗਾਂ ਲੈ ਕੇ ਖਲੋ ਜਾਂਦੇ ਸਨ। ਉਹਨੇ ਜਦੋਂ ਸੜਨਾ, ਉਹਨੇ ਜ਼ੋਰ-ਜ਼ੋਰ ਦੀਆਂ ਚੀਕਾਂ ਮਾਰਨੀਆਂ ਤੇ ਕਹਿੰਦੇ ਕੁਝ ਢੋਲ ਵਾਲੇ ਇਹ ਨਾਲ ਰੱਖਦੇ ਸਨ। ਉਸ ਵੇਲੇ ਢੋਲ ਵਜਾਣੇ, ਢੋਲ ਦੀ ਉੱਚੀ ਆਵਾਜ਼ ਤੇ ਜਿਹੜੀ ਬੀਬੀ ਹੁਣ ਜਿਉਂਦੀ ਸੜ ਰਹੀ ਹੈ ਅੱਗ ਦੇ ਵਿੱਚ, ਉਹਨੇ ਚੀਕਾਂ ਮਾਰਨੀਆਂ ਤੇ ਜਦੋਂ ਬਾਹਰ ਨੂੰ ਭੱਜਣਾ ਤੇ ਉਹ ਜਿਹੜੇ ਡੰਡੇ ਸਨ ਉਹਨਾਂ ਦੇ ਹੁੱਜਿਆਂ ਮਾਰ ਕੇ ਹੁੱਜਾਂ ਫੇਰ ਉਹਨੂੰ ਅੱਗ ਦੇ ਵਿੱਚ ਸੁੱਟਣਾ। ਇਸ ਨੂੰ ਕਹਿੰਦੇ ਨੇ ਸਤੀ ਪ੍ਰਥਾ। ਤੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਰੋਕ ਲਾ ਦਿੱਤੀ। ਭਗਤ ਕਬੀਰ ਸਾਹਿਬ ਨੇ ਇੱਥੇ ਇੱਕ ਦ੍ਰਿਸ਼ਟਾਂਤ ਦਿੱਤਾ ਹੈ, ਬਿਨ ਸਤ ਸਤੀ ਕੈਸੇ ਹੋਏ ਨਾਰ। ਜੇ ਉਸ ਬੀਬੀ ਦੇ ਕੋਲ ਸਤ ਨਹੀਂ ਹੈ, ਸਤ ਤੋਂ ਭਾਵ ਹੈ ਕਿ ਉਹਦੇ ਕੋਲ ਚੰਗਾ ਆਚਰਣ ਨਹੀਂ ਹੈ, ਜਿਹੜੀ ਕਿਰਦਾਰ ਦੀ ਮਾੜੀ ਹੈ। ਸਤ ਤੋਂ ਬਿਨਾਂ ਕੋਈ ਸਤੀ ਨਹੀਂ ਹੋ ਸਕਦਾ। ਬਿਨ ਸਤ ਸਤੀ ਕੈਸੇ ਹੋਏ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। ਇੱਥੇ ਪੰਡਤ ਤੋਂ ਭਾਵ ਹੈ ਕਿ ਹੇ ਗਿਆਨਵਾਨ ਮਨੁੱਖ, ਹੇ ਗੁਰਮੁਖ ਜਨੋ, ਇਸ ਗੱਲ ਦੀ ਵਿਚਾਰ ਕਰਕੇ ਵੇਖ ਲਓ ਕਿ ਬਗੈਰ ਉੱਚਾ ਆਚਰਣ ਕੀਤਿਆਂ ਕੋਈ ਸਤੀ ਨਹੀਂ ਹੋ ਸਕਦੀ। ਉਹਨੂੰ ਉੱਚਾ ਆਚਰਣ ਕਰਨਾ ਪਏਗਾ, ਉਹਦਾ ਕਿਰਦਾਰ ਜਿਹੜਾ ਹੈ ਉਹ ਉੱਚਾ ਹੋਣਾ ਚਾਹੀਦਾ ਹੈ, ਤਾਂ ਉਹ ਸਹੀ ਅਰਥਾਂ ਦੇ ਵਿੱਚ ਸਤੀ ਹੈ। ਪੰਡਤ ਦੇਖੋ ਹਿਰਦੈ ਵਿਚਾਰ। ਜਿਹੜਾ ਹੁਣ ਸ਼ਬਦ ਦਾ ਕੇਂਦਰੀ ਭਾਵ ਹੈ, ਇਹ ਰਹਾਉ ਦਾ ਜਿਹੜਾ ਬੰਦ ਹੈ, ਇਹਦੇ ਵਿੱਚ ਪੂਰੇ ਸ਼ਬਦ ਦਾ ਰਸ ਹੁੰਦਾ ਹੈ, ਨਿਚੋੜ ਹੁੰਦਾ ਹੈ, ਮੂਲ ਭਾਵ। ਪ੍ਰੀਤ ਬਿਨਾ ਕੈਸੇ ਬੱਧੈ ਸਨੇਹ, ਜੇ ਅੰਦਰ ਤੁਹਾਡੇ ਪ੍ਰੀਤ ਨਹੀਂ, ਪਰਮਾਤਮਾ ਦੇ ਪ੍ਰਤੀ ਤੁਹਾਡੇ ਮਨ ਦੇ ਵਿੱਚ ਪਿਆਰ ਨਹੀਂ, ਚਾਅ ਮਲਾਰ ਨਹੀਂ, ਨਿਹਚਾ ਨਹੀਂ, ਤੇ ਤੁਸੀਂ ਪਰਮੇਸ਼ਰ ਦੇ ਨਾਲ ਪੱਕੀ ਸਾਂਝ ਕਿਵੇਂ ਪਾ ਸਕਦੇ ਹੋ? ਤੁਸੀਂ ਨਹੀਂ ਜੁੜ ਸਕਦੇ। ਪਰਮਾਤਮਾ ਦੇ ਨਾਲ ਜੇ ਜੁੜਨਾ ਹੈ, ਜੇ ਪਰਮਾਤਮਾ ਦੇ ਨਾਲ ਮੇਲ ਮਿਲਾਪ ਕਰਨਾ ਹੈ, ਜੇ ਉਸ ਦੀ ਪ੍ਰਾਪਤੀ ਕਰਨੀ ਹੈ, ਤੇ ਉਹਦੇ ਲਈ ਤੇਰੇ ਜੀਵਨ ਵਿੱਚ ਪ੍ਰੀਤ ਹੋਣੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਸਾਡੇ ਅੰਦਰ ਦੀ ਭਾਵਨਾ ਨੂੰ ਤੱਕਦਾ ਹੈ। ਗੋਬਿੰਦ ਭਾਉ ਭਗਤ ਕਾ ਭੂਖਾ, ਉਹ ਤੇਰੇ ਪੈਸਿਆਂ ਦਾ ਭੁੱਖਾ ਨਹੀਂ, ਉਹ ਤੇਰੇ ਕੱਪੜਿਆਂ ਦਾ, ਅੰਨ ਦਾਣਿਆਂ ਦਾ। ਤੂੰ ਆਖੇਂ ਕਿ ਮੈਂ ਇਹਦੇ ਨਾਲ ਪ੍ਰੇਮ ਪਾ ਲਾਂ, ਕੰਚਨ ਸਿਉ ਪਾਈਐ ਨਹੀਂ ਤੋਲ। ਤੂੰ ਸੋਨੇ ਦੇ ਵੱਟੇ ਵੀ ਉਹਦੇ ਨਾਲ ਸਾਂਝ ਨਹੀਂ ਪਾ ਸਕਦਾ, ਤੈਨੂੰ ਨਹੀਂ ਮਿਲੇਗਾ। ਜੇ ਤੂੰ ਚਾਹੁੰਦਾ ਹੈ ਕਿ ਪਰਮਾਤਮਾ ਦੀ ਤੈਨੂੰ ਪ੍ਰਾਪਤੀ ਹੋ ਜਾਵੇ, ਉਹਦੇ ਲਈ ਤੇਰੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਤੇਰੇ ਅੰਦਰ ਪ੍ਰੇਮ ਹੋਣਾ ਚਾਹੀਦਾ ਹੈ, ਕਿਉਂਕਿ ਗੋਬਿੰਦ ਭਾਉ ਭਗਤ ਕਾ ਭੂਖਾ। ਜਦੋਂ ਤੂੰ ਪ੍ਰੇਮ ਦਾ ਭਾਂਡਾ ਲੈ ਕੇ ਉਹਦੇ ਅੱਗੇ ਪੇਸ਼ ਹੋਏਗਾ ਨਾ, ਤੇਰੇ ਪ੍ਰੇਮ ਦੇ ਭਾਂਡੇ ਦੇ ਵਿੱਚ ਹੀ ਉਹਨੇ ਸਮਾ ਜਾਣਾ ਹੈ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਪੂਰਾ ਜਪਜੀ ਸਾਹਿਬ ਤੁਸੀਂ ਪੜ੍ਹੋ, ਪੂਰੇ ਜਪਜੀ ਸਾਹਿਬ ਦੇ ਵਿੱਚ ਕੇਵਲ ਇੱਕ ਜਗ੍ਹਾ ਦੇ ਉੱਤੇ ਬਿਨਤੀ ਲੱਗੀ ਹੋਈ ਹੈ। ਜੇ ਆਹ ਪੰਕਤੀ ਮੈਂ ਪੜ੍ਹੀ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਭਾਂਡਾ ਤੋਂ ਭਾਵ ਕਿ ਸਰੀਰ ਵੀ ਇੱਕ ਭਾਂਡਾ ਹੈ। ਇਸ ਸਰੀਰਕ ਭਾਂਡੇ ਦੇ ਵਿੱਚ ਜੇ ਪ੍ਰੇਮ ਹੋਏਗਾ ਤੇ ਇਸ ਭਾਂਡੇ ਦੇ ਵਿੱਚ ਹੀ ਉਹ ਹੈ। ਪਰਮਾਤਮਾ ਨੂੰ ਮਿਲਣਾ ਕੀ ਹੈ? ਪਰਮਾਤਮਾ ਤੇ ਅੱਗੇ ਹੀ ਮਿਲਿਆ ਹੋਇਆ ਹੈ, ਬਸ ਅੱਖ ਖੋਲ੍ਹਣ ਦੀ ਲੋੜ ਹੈ। ਸਿਧਾਰਥ ਜਦੋਂ ਬਿਆਬਾਨ ਜੰਗਲ ਦੇ ਵਿੱਚ ਗਿਆ, ਉਹਨੇ ਬਹੁਤ ਸਮਾਂ ਤਪ ਕੀਤਾ, ਪਰਮਾਤਮਾ ਦੀ ਭਗਤੀ ਕੀਤੀ। ਜਦੋਂ ਵਾਪਸ ਪਰਤ ਕੇ ਆਇਆ ਤੇ ਉਹਦੇ ਪਿਤਾ ਨੇ ਉਹਨੂੰ ਪੁੱਛਿਆ ਕਿ ਸਿਧਾਰਥ, ਤੈਨੂੰ ਕੀ ਮਿਲਿਆ? ਆਪਣੀ ਧਰਮ ਸੁਪਤਨੀ ਨੂੰ ਛੱਡ ਕੇ ਤੂੰ ਚਲਾ ਗਿਆ, ਆਪਣੇ ਪੁੱਤਰ ਨੂੰ ਛੱਡ ਕੇ ਤੂੰ ਚਲਾ ਗਿਆ, ਇਹ ਰਾਜ ਭਾਗ ਨੂੰ ਠੋਕਰ ਮਾਰ ਕੇ ਚਲਾ ਗਿਆ, ਤੈਨੂੰ ਕੀ ਮਿਲਿਆ? ਤੇ ਸਿਧਾਰਥ ਨੇ ਕਿਹਾ ਕਿ ਮੈਨੂੰ ਮਿਲਿਆ ਕੁਝ ਵੀ ਨਹੀਂ, ਕੁਝ ਵੀ ਨਹੀਂ ਮਿਲਿਆ। ਕਹਿੰਦੇ ਕੁਝ ਵੀ ਨਹੀਂ ਮਿਲਿਆ, ਬਸ ਪਤਾ ਲੱਗ ਗਿਆ। ਕੀ ਪਤਾ ਲੱਗਿਆ? ਪਤਾ ਇਹ ਲੱਗਿਆ ਕਿ ਪਰਮਾਤਮਾ ਮੈਨੂੰ ਪਹਿਲਾਂ ਹੀ ਮਿਲਿਆ ਹੋਇਆ ਸੀ। ਪਰਮਾਤਮਾ ਦਾ ਮੂੰਹ ਤੇ ਤੁਹਾਡੇ ਵੱਲ ਹੀ ਹੈ, ਪਰ ਤੁਸੀਂ ਪਿੱਠ ਕੀਤੀ ਹੋਈ ਹੈ। ਜਦੋਂ ਤੁਸੀਂ ਵੀ ਪਰਮਾਤਮਾ ਵੱਲ ਮੂੰਹ ਕਰ ਲਓਗੇ ਤੇ ਪਰਮਾਤਮਾ ਤੇ ਤੁਸੀਂ ਇੱਕ ਹੋ ਜਾਓਗੇ, ਇੱਕ ਦੂਜੇ ਨੂੰ ਵੇਖ ਲਓਗੇ। ਗੁਰੂ ਸਾਹਿਬ ਦਾ ਇੱਕ ਬੜਾ ਪਿਆਰਾ ਕੀਮਤੀ ਬੋਲ ਹੈ, ਮੈਂ ਆਪ ਜੀਆਂ ਨੂੰ ਸੁਣਾਵਾਂ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਤੇ ਮੈਂ ਆਪ ਜੀਆਂ ਨੂੰ ਪੁੱਛਾਂ ਕਿ ਤੁਹਾਨੂੰ ਸੰਸਾਰ ਵਿੱਚ ਰੱਬ ਦਿਸਿਆ? ਚਲੋ ਸੰਸਾਰ ਦੇ ਵਿੱਚ ਨਹੀਂ, ਆਪਣੇ ਹਿੰਦੁਸਤਾਨ ਦੇ ਵਿੱਚ ਹੀ ਦਿਸਿਆ? ਨਹੀਂ ਦਿਸਿਆ। ਚਲੋ ਦੇਸ਼ ਦੀ ਗੱਲ ਛੱਡ ਦਈਏ, ਆਪਣੇ ਇਲਾਕੇ ਦੇ ਵਿੱਚ ਹੀ ਰੱਬ ਹੀ ਤੁਹਾਨੂੰ ਦਿਸਿਆ? ਨਹੀਂ ਦਿਸਿਆ। ਚਲੋ ਇਲਾਕੇ ਦੀ ਗੱਲ ਛੱਡ ਦਈਏ, ਆਪਣੇ ਕਲੋਨੀ ਦੀ ਗੱਲ ਕਰੀਏ, ਆਪਣੇ ਕਲੋਨੀ ਵਿੱਚ ਤੁਹਾਨੂੰ ਰੱਬ ਦਿਸਿਆ? ਮੇਰਾ ਗੁਰੂ ਤੇ ਕਹਿ ਰਿਹਾ ਸਾਰੇ ਸੰਸਾਰ ਦੇ ਵਿੱਚ ਰੱਬ ਹੈ। ਚਲੋ ਇਹ ਕਲੋਨੀ ਦੀ ਵੀ ਗੱਲ ਛੱਡ ਦਈਏ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆ ਜਾਓ। ਕੀ ਤੁਹਾਨੂੰ ਆਪਣੇ ਪਰਿਵਾਰ ਦੇ ਵਿੱਚ ਰੱਬ ਦਿਸਿਆ? ਨਹੀਂ, ਪਰਿਵਾਰ ਦੇ ਵਿੱਚ ਵੀ ਰੱਬ ਨਹੀਂ ਦਿਸਿਆ। ਪਰਿਵਾਰ ਨੂੰ ਵੀ ਛੱਡ ਦਿਓ, ਕੀ ਤੈਨੂੰ ਪਰਮਾਤਮਾ ਆਪਣੇ ਅੰਦਰ ਦਿਸਿਆ? ਜਦੋਂ ਤੂੰ ਸ਼ੀਸ਼ੇ ਦੇ ਸਨਮੁਖ ਖਲੋਨਾ ਹੈ, ਆਪਣੇ ਨੇਤਰਾਂ ਦੇ ਵਿੱਚ ਨੇਤਰ ਪਾ ਕੇ ਵੇਖ, ਉਹ ਤੈਨੂੰ ਵੇਖ ਰਿਹਾ ਹੈ, ਉਹ ਆਪਣੇ ਆਪ ਨੂੰ ਵੇਖ ਰਿਹਾ ਹੈ। ਇਸ ਨੂੰ ਕਹਿੰਦੇ ਨੇ ਪ੍ਰੇਮ, ਨਿਕਟ ਹੋਣਾ। ਸਾਜਨੜਾ ਮੇਰਾ ਸਾਜਨੜਾ, ਹਰ ਨਿਕਟ ਖਲੋਇੜਾ ਮੇਰਾ ਸਾਜਨੜਾ। ਉਹ ਸੱਜਣ ਤਾਂ ਤੇਰੇ ਨਾਲ ਖਲੋਤਾ ਹੈ, ਸਦਾ ਤੇਰੇ ਨਾਲ ਮਿਲਿਆ ਹੋਇਆ ਹੈ। ਸਿਧਾਰਥ ਕਹਿੰਦਾ ਮੈਨੂੰ ਪਤਾ ਲੱਗ ਗਿਆ ਹੈ ਕਿ ਪਰਮਾਤਮਾ ਤੇ ਪਹਿਲਾਂ ਹੀ ਮੇਰੇ ਨਾਲ ਸੀ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਤੁਹਾਡੇ ਅੰਦਰ ਹੈ ਤਾਂ ਤੁਸੀਂ ਸੁਣ ਰਹੇ ਹੋ, ਤੁਹਾਡੇ ਅੰਦਰ ਹੈ ਤਾਂ ਤੁਸੀਂ ਵੇਖ ਰਹੇ ਹੋ, ਨਹੀਂ ਤਾਂ ਇੱਕ ਮੁਰਦੇ ਕੋਲ ਅੱਖ ਵੀ ਹੁੰਦੀ ਹੈ, ਉਹਦੇ ਕੋਲ ਕੰਨ ਵੀ ਹੁੰਦੇ ਨੇ, ਉਹਦੇ ਕੋਲ ਜ਼ੁਬਾਨ ਵੀ ਹੁੰਦੀ, 32 ਦੰਦ ਉਹਦੇ ਕੋਲ ਹੁੰਦੇ ਨੇ, ਪਰ ਉਹ ਬੋਲਦਾ ਨਹੀਂ। ਕਾਰਨ ਅਸਲ ਵਿੱਚ ਅੱਖ ਨਹੀਂ ਵੇਖਦੀ, ਇਹਨਾਂ ਅੱਖਾਂ ਦੇ ਵਿੱਚ ਉਹ ਆਪ ਹੀ ਵੇਖਦਾ ਹੈ, ਉਹ ਆਪ ਹੀ ਬੋਲਦਾ ਹੈ, ਆਪ ਹੀ ਸੁਣਦਾ ਹੈ। ਇਵੇਂ ਪਰਮਾਤਮਾ ਨੂੰ ਮਹਿਸੂਸ ਕਰੀਏ ਤੇ ਜੇ ਉਹਨੂੰ ਵੇਖਣਾ, ਉਹਦੇ ਲਈ ਇਹ ਨੇਤਰ ਕੰਮ ਨਹੀਂ ਆਉਣਗੇ। ਨਾਨਕ ਸੇ ਅੱਖੜੀਆਂ ਬਿਆਨਾ। ਜਦੋਂ ਤੁਸੀਂ ਇੱਧਰ ਗੁਜਰਾਤ ਵਾਲੇ ਪਾਸੇ ਜਾਓਗੇ ਨਾ, ਉਹ ਇੱਕ ਦੋ ਨੂੰ ਦੋ ਨਹੀਂ ਕਹਿੰਦੇ, ਦੋ ਨੂੰ ਉਹ ਬੈ ਕਹਿੰਦੇ ਨੇ, ਬੇ। ਬੇ ਤੋਂ ਭਾਵ ਦੂਜਾ, ਬੀਆ। ਤਿੰਨ ਨੂੰ ਤੌਣ ਕਹਿੰਦੇ ਨੇ। ਗੁਰੂ ਸਾਹਿਬ ਕਹਿੰਦੇ ਨਾਨਕ ਸੇ ਅੱਖੜੀਆਂ ਬਿਆਨਾ ਜਿਨੇ ਡਿਸੰਦੋ ਮਾ ਪਿਰੀ। ਜੇ ਪਰਮਾਤਮਾ ਨੂੰ ਵੇਖਣਾ ਤੇ ਤੇਰੇ ਅੰਦਰ ਪ੍ਰੀਤ ਦੀ ਅੱਖ ਹੋਣੀ ਚਾਹੀਦੀ, ਪ੍ਰੇਮ ਦੀ ਅੱਖ ਦੇ ਨਾਲ ਤੂੰ ਪਰਮਾਤਮਾ ਨੂੰ ਵੇਖ ਸਕਦਾ ਹੈ। ਜਿਹਦਾ ਹਿਰਦਾ ਪ੍ਰੇਮੀ ਹੋ ਗਿਆ, ਉਹ ਜਰਰੇ ਜਰਰੇ ਵਿੱਚ, ਹਰ ਘਟ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਕਰ ਲਏਗਾ। ਭਗਤ ਨਾਮਦੇਵ, ਕੁੱਤੇ ਨੇ ਮੂੰਹ ਦੇ ਵਿੱਚ ਰੋਟੀਆਂ ਦਾ ਚੱਕ ਭਰਿਆ ਤੇ ਜਦੋਂ ਸੁੱਕੀਆਂ ਰੋਟੀਆਂ ਲੈ ਕੇ ਦੌੜਿਆ ਤੇ ਪਿੱਛੇ ਪਿੱਛੇ ਨਾਮਦੇਵ ਵੀ ਦੌੜਿਆ। ਉਸ ਡੱਬੇ ਦੇ ਵਿੱਚ ਮੱਖਣ ਸੀ ਤੇ ਭਗਤ ਨਾਮਦੇਵ ਵਾਜਾਂ ਮਾਰਦਾ ਹੈ ਕੁੱਤੇ ਨੂੰ, ਉਹ ਸੁਆਮੀ ਰੁਕ ਜਾ, ਇਹ ਸੁੱਕੀਆਂ ਰੋਟੀਆਂ ਖਾਏਗਾ, ਰੁਕ, ਇਹ ਰਾਤ ਦੀਆਂ ਬਈਆਂ ਰੋਟੀਆਂ ਨੇ, ਯਾਰ ਰੁਕ, ਮੈਂ ਤੈਨੂੰ ਚੋਪੜ ਕੇ ਦੇਣਾ। ਉਹ ਸੁਆਮੀ, ਤੇ ਮੈਂ ਇਸ ਗੱਲ ਤੇ ਇੱਕ ਵਿਚਾਰ ਇਹ ਸੋਚੀ ਕਿ ਭਗਤ ਨਾਮਦੇਵ ਤੇਰੇ ਚਰਨਾਂ ਤੇ ਨਮਸਕਾਰ ਹੈ, ਤੈਨੂੰ ਕੁੱਤੇ ਵਿੱਚ ਰੱਬ ਦਿਸ ਰਿਹਾ, ਸਾਨੂੰ ਤੇ ਬੰਦਿਆਂ ਵਿੱਚ ਨਹੀਂ ਦਿਸਦਾ, ਸਾਨੂੰ ਤੇ ਮਨੁੱਖਾਂ ਦੇ ਅੰਦਰ ਨਹੀਂ ਦਿਸਿਆ। ਹੁਣ ਜੇ ਤੁਸੀਂ ਪ੍ਰੇਮ ਵਾਲਾ ਹਿਰਦਾ ਬਣਾਓਗੇ, ਪ੍ਰੇਮ ਵਾਲਾ ਭਾਂਡਾ ਬਣਾਓਗੇ, ਤੇ ਤੁਹਾਨੂੰ ਪਰਮਾਤਮਾ ਹਰ ਥਾਂ ਤੇ ਦਰਸ਼ਨ ਦੇਵੇਗਾ। ਪੰਡਤ ਦੇਖੋ ਹਿਰਦੈ ਵਿਚਾਰ, ਪ੍ਰੀਤ ਬਿਨਾ ਕੈਸੇ ਬਧੇ ਸਨੇਹ, ਜਬ ਲਗ ਰਸ ਤਬ ਲਗ ਨਹੀਂ ਨੇਹ। ਜਬ ਲਗ ਰਸ, ਜਦੋਂ ਤੱਕ ਤੁਹਾਡੇ ਮਨ ਦੇ ਵਿੱਚ ਮਾਇਆ ਦਾ ਸਵਾਦ ਆ ਰਿਹਾ ਹੈ, ਕਿਉਂਕਿ ਰਸ ਹੈ, ਮਾਇਆ ਦਾ ਰਸ ਲੈ ਲਓ ਜਾਂ ਨਾਮ ਦਾ ਰਸ ਲੈ ਲਓ।
ਗੁਰੂ ਸਾਹਿਬ ਨੇ ਕਿਹਾ ਕਿ ਜਿਹੜਾ ਸੰਸਾਰੀ ਮਾਇਆ ਦਾ ਰਸ ਹੈ ਨਾ, ਇਹ ਬਹੁਤ ਫਿੱਕਾ ਹੈ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਨਾਮ ਦਾ ਰਸ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਦ ਕਿਤੇ, ਜਿਚਰ ਹਰ ਰਸ ਪੱਲੇ ਨਾ ਪਾਏ। ਇਹ ਜ਼ੁਬਾਨ ਤੁਹਾਡੀ ਰੱਜ ਹੀ ਨਹੀਂ ਸਕਦੀ, ਕਿੰਨੇ ਵੀ ਇਹਦੇ ਉੱਤੇ ਤੁਸੀਂ ਪਦਾਰਥ ਰੱਖ ਦਿਓ, ਕਿਤਨਾ ਵੀ ਉਹ ਪਦਾਰਥ ਸਵਾਦਲਾ ਹੋਵੇ, ਪਰ ਜ਼ੁਬਾਨ ਕੁਝ ਸਮੇਂ ਬਾਅਦ ਫਿਰ ਮੰਗ ਕਰੇਗੀ। ਪਰ ਜੇਕਰ ਤੁਸੀਂ ਸੱਚ ਦਾ ਭੋਜਨ ਛਕ ਲਿਆ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਿਆ ਨਹੀਂ। ਮੇਰਾ ਗੁਰੂ ਕਹਿੰਦਾ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜਦੋਂ ਇਸ ਰਸਨਾ ਦੇ ਨਾਲ ਤੁਸੀਂ ਪਰਮਾਤਮਾ ਦੇ ਗੁਣ ਗਾਓਗੇ, ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਇਸ ਰਸਨਾ ਦੇ ਉੱਤੇ ਰੱਬ ਨੇ ਆ ਕੇ ਬਹਿ ਜਾਣਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਫਿਰ ਜਦੋਂ ਇਸ ਰਸਨਾ ਤੋਂ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸੋ ਇਸ ਰਸਨਾ ਨੂੰ ਮਾਇਆ ਦੇ ਰਸ ਦਾ ਸਵਾਦ ਨਾ ਚਖਾਈਏ, ਇਸ ਨੂੰ ਨਾਮ ਦੇ ਨਾਲ ਤ੍ਰਿਪਤ ਕਰੀਏ। ਇਸ ਰਤਨਾ ਤੋਂ ਸਤਿਨਾਮ ਵਾਹਿਗੁਰੂ ਜਪੀਏ। ਆਪਣੀ ਰਸਨਾ ਤੋਂ ਸਤਿਨਾਮ ਸ੍ਰੀ ਵਾਹਿਗੁਰੂ ਜਪੀਏ। ਮੈਨੂੰ ਗੱਲ ਚੇਤੇ ਆਈ ਕਿ ਪਿਛਲੇ ਦਿਨੀਂ 250 ਯਾਤਰੀ ਇੱਕ ਹਾਦਸੇ ਦੇ ਵਿੱਚ ਅਕਾਲ ਚਲਾਣਾ ਕਰ ਗਏ। ਹੁਣ ਜਦੋਂ ਅਸੀਂ ਕਹਿੰਦੇ ਨਾ ਕਿ ਜੀ ਸਤਿਨਾਮ ਵਾਹਿਗੁਰੂ ਜਪੋ, ਮੈਂ ਇੱਥੇ ਕਹਿਣਾ ਤੁਸੀਂ ਨਹੀਂ ਜਪਣਾ। ਮੈਂ ਇੱਕ ਵੀਡੀਓ ਵੇਖ ਰਿਹਾ ਸੀ ਕਿ ਇੱਕ ਜਹਾਜ਼ ਜਾ ਰਿਹਾ, ਉਹਦੇ ਵਿੱਚ ਸਿੱਖ ਯਾਤਰੀ ਨੇ ਆਪਣੇ, ਵਿੱਚ ਕਈ ਉਹ ਵੀ ਨੇ ਜਿਨ੍ਹਾਂ ਨੇ ਸਿੱਖੀ ਧਾਰਨ ਨਹੀਂ ਕੀਤੀ ਹੋਈ। ਜਹਾਜ਼ ਦੇ ਵਿੱਚ ਬੈਠੇ ਨੇ ਤੇ ਜਪਦੇ ਪਤਾ ਕੀ ਜਾ ਰਹੇ ਨੇ? ਸਤਿਨਾਮ ਵਾਹਿਗੁਰੂ ਜਪਦੇ ਜਾ ਰਹੇ ਨੇ। ਮੈਂ ਵਿਚਾਰਿਆ ਕਿ ਇਹਨਾਂ ਨੂੰ ਪਤਾ ਹੈ ਕਿ ਪਿੱਛੇ ਨਾ ਇੱਕ ਹਾਦਸਾ ਹੋਇਆ ਹੈ ਤੇ ਬੈਠੇ ਅਸੀਂ ਵੀ ਜਹਾਜ਼ ਦੇ ਵਿੱਚ ਹੀ ਹਾਂ। ਜਦੋਂ ਮੌਤ ਸਿਰ ਦੇ ਉੱਤੇ ਖਲੋਤੀ ਹੋਵੇ ਨਾ, ਉਦੋਂ ਫਿਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਏਗੀ, ਫਿਰ ਆਪਣੇ ਆਪ ਆਖੋਗੇ ਸਤਿਨਾਮ।
ਮੈਂ ਨਹੀਂ ਵੇਖਿਆ ਕਦੇ ਕਿ ਹਵਾਈ ਜਹਾਜ਼ ਦੇ ਵਿੱਚ ਕੋਈ ਨਾਮ ਜਪਦਾ ਜਾ ਰਿਹਾ ਹੋਵੇ, ਪਰ ਹੁਣ ਜਿਹੜਾ ਵੀ ਜਹਾਜ਼ ਦੇ ਵਿੱਚ ਬਹਿੰਦਾ ਉਹਨੂੰ ਯਾਦ ਆ ਜਾਂਦੀ ਹੈ ਉਹ ਘਟਨਾ ਗੁਜਰਾਤ ਵਾਲੀ, ਅਹਿਮਦਾਬਾਦ ਵਾਲੀ। ਉਹ ਕਹਿੰਦੇ ਅਸੀਂ ਵੀ ਬੈਠੇ ਹਾਂ, ਕਿਤੇ ਕ੍ਰੈਸ਼ ਨਾ ਹੋ ਜਾਏ, ਤੇ ਆਪਣੀ ਜ਼ੁਬਾਨ ਤੋਂ ਸਤਿਨਾਮ ਵਾਹਿਗੁਰੂ ਜਪਦੇ ਜਾ ਰਹੇ ਨੇ। ਤੇ ਸਾਨੂੰ ਜੀਵਨ ਦੇ ਵਿੱਚ ਜੇ ਅਸੀਂ ਗੱਡੀ ਚਲਾ ਰਹੇ ਹਾਂ, ਕਿਉਂਕਿ ਪਰਮਾਤਮਾ ਦੇ ਨਾਲ ਇੱਥੇ ਪ੍ਰੀਤ ਪਾਉਣ ਵਾਸਤੇ ਹੀ ਤੂੰ ਆਇਆ ਹੈ। ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕਚਿਆ। ਤੂੰ ਗੱਡੀ ਚਲਾ ਰਿਹਾ, ਬਹੁਤ ਸਾਰੇ ਐਕਸੀਡੈਂਟ ਰਸਤਿਆਂ ਤੇ ਹੁੰਦੇ ਨੇ, ਕਈ ਚੜ੍ਹਾਈ ਕਰ ਜਾਂਦੇ ਨੇ। ਸੱਜਣਾ, ਜਦੋਂ ਤੂੰ ਗੱਡੀ ਚਲਾ ਰਿਹਾ ਹੋਵੇਂ ਤੇ ਤੂੰ ਚੌਪਈ ਸਾਹਿਬ ਦਾ ਪਾਠ ਕਰਦਾ ਜਾ, ਕੀ ਪਤਾ ਭਾਣਾ ਰਸਤੇ ਵਿੱਚ ਵਾਪਰ ਜਾਏ। ਤੇਰੀ ਰਸਨਾ ਤੇ ਸਤਿਨਾਮ ਵਾਹਿਗੁਰੂ ਦੇ ਬੋਲ ਹੋਣ ਤੇ ਭਾਣਾ ਵਾਪਰ ਜਾਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਸ ਗੱਲ ਨੂੰ ਕੋਟ ਕੀਤਾ। ਗੁਰੂ ਸਾਹਿਬ ਕਹਿੰਦੇ ਨੇ ਜਦੋਂ ਮਨੁੱਖ ਦੇ ਸਿਰ ਦੇ ਉੱਤੇ ਮੌਤ ਖਲੋਤੀ ਹੋਵੇ ਤੇ ਇਹਨੂੰ ਫਿਰ ਪਰਮਾਤਮਾ ਵਿਸਰੇਗਾ ਨਹੀਂ। ਉਹ ਕਿਵੇਂ? ਭਗਤ ਜੀ ਦੀ ਅੰਮ੍ਰਿਤ ਗੁਰਬਾਣੀ ਵਿੱਚ ਜੇ ਬੋਲ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਕਾਲ ਬਿਆਲ ਜਿਉ ਪਰਿਓ ਡੋਲੈ ਮੁਖ ਪਸਾਰੈ ਮੀਤ, ਆਜ ਕਾਲ ਪੁਨ ਤੋਹੇ ਗ੍ਰਸੈ ਸਮਝ ਰਾਖੋ ਚੀਤ। ਕੀ ਪਤਾ ਕਦੇ ਭਾਣਾ ਵਾਪਰ ਜਾਏ। ਸੋ ਪਰਮਾਤਮਾ ਦੇ ਕੋਲ ਹੋਣ ਦੀ ਕੋਸ਼ਿਸ਼ ਕਰ, ਉਹਦੇ ਤੋਂ ਦੂਰੀ ਨਾ ਬਣਾ। ਜਬ ਲਗ ਰਸ ਤਬ ਲਗ ਨਹੀਂ ਨੇਹ, ਜਦੋਂ ਤੱਕ ਮਾਇਆ ਦਾ ਸਵਾਦ ਚੱਖਦਾ ਰਹੇਗਾ ਤੈਨੂੰ ਨਾਮ ਦਾ ਰਸ ਆਏਗਾ ਹੀ ਨਹੀਂ। ਜਬ ਲਗ ਰਸ ਤਬ ਲਗ ਨਹੀਂ ਨੇਹ, ਉਹਦੇ ਨਾਲ ਤੇਰੀ ਪ੍ਰੀਤ ਪੈ ਹੀ ਨਹੀਂ ਸਕਦੀ। ਪ੍ਰੀਤ ਉਦੋਂ ਪਏਗੀ ਜਦੋਂ ਤੂੰ ਉਹਦਾ ਸਿਮਰਨ ਕਰੇਗਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਸਮਝਾਉਂਦੇ ਨੇ, ਸਾਹਨ ਸਤ ਕਰੈ ਜੀ ਆਪਣੇ। ਇਹ ਸ਼ਬਦ ਸਾਹਨ ਹੈ, ਸ਼ਾਹ ਦੀ ਵਹੁਟੀ, ਸ਼ਾਹ ਦੀ ਘਰਵਾਲੀ। ਹੁਣ ਜਿਹੜੀ ਸ਼ਾਹ ਦੀ ਘਰਵਾਲੀ ਹੈ ਉਹਨੂੰ ਸ਼ਾਹਣੀ ਕਹਿੰਦੇ ਨੇ, ਸ਼ਾਹਣੀ। ਇਹ ਜਿਹੜੀ ਮਾਇਆ ਹੈ, ਇਹ ਮਾਇਆ ਜਿਹੜੀ ਹੈ ਨਾ, ਪਰਮਾਤਮਾ ਦੀ ਵਹੁਟੀ ਹੈ, ਪਰਮਾਤਮਾ ਦੀ ਧਰਮ ਸੁਪਤਨੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਲਕਸ਼ਮੀ ਹੈ। ਲਕਸ਼ਮੀ ਕੀ ਹੈ?
ਇਹ ਪਰਮਾਤਮਾ ਦੀ ਘਰਵਾਲੀ ਹੈ। ਸਾਹਨ ਸਤ, ਹੁਣ ਜਿਹੜਾ ਇਸ ਮਾਇਆ ਨੂੰ ਕਹਿ ਰਿਹਾ ਬਸ ਆਹੀ ਸੱਤ ਹੈ ਜੀ, ਆਹ ਜਿਹੜੇ ਮੇਰੇ ਕੋਲ ਮੈਂ ਇਕੱਠੇ ਕੀਤੇ ਨੇ, ਜਿਹੜੀ ਦੁਨਿਆਵੀ ਕਰੰਸੀ ਹੈ, ਜਿਨ੍ਹਾਂ ਦੇ ਨਾਲ ਲੱਗ ਕੇ ਮੈਨੂੰ ਪਰਮਾਤਮਾ ਵਿਸਰ ਗਿਆ, ਕਿਉਂਕਿ ਮਾਇਆ ਦਾ ਕੀ ਸਰੂਪ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਦਾ ਸਰੂਪ ਹੀ ਐਸਾ ਹੈ ਕਿ ਸਭ ਤੋਂ ਪਹਿਲਾਂ ਮਾਇਆ ਆ ਕੇ ਪਰਮਾਤਮਾ ਤੋਂ ਦੂਰ ਕਰਦੀ ਹੈ। ਬਹੁਤ ਵਿਰਲੇ ਟਾਵਾਂ ਟਿੱਲਾ ਕੋਈ ਹੋਏਗਾ ਜਿਹੜਾ ਕਿ ਇਹਦੇ ਵਿੱਚ ਰਹਿੰਦਿਆਂ ਹੋਇਆਂ ਪਰਮੇਸ਼ਰ ਨੂੰ ਚੇਤੇ ਰੱਖੇ। ਸਾਹਨ ਸਤ ਕਰੈ ਜੀ ਆਪਣੈ, ਜਿਹੜਾ ਇਹਨੂੰ ਸਤ ਕਰਕੇ ਮੰਨਦਾ ਹੈ। ਸੋ ਰਮਈਏ ਕੋ ਮਿਲੈ ਨਾ ਸੁਪਨੈ, ਉਹਨੂੰ ਸੁਪਨੇ ਦੇ ਵਿੱਚ ਵੀ ਰੱਬ ਨਹੀਂ ਮਿਲ ਸਕਦਾ। ਗੱਲ ਚੇਤੇ ਆਈ ਕਿ ਇੱਕ ਸੱਜਣ ਰਾਤ ਨੂੰ ਸੌਂਦਾ ਹੈ ਤੇ ਰਾਤ ਨੂੰ ਸੁੱਤਿਆਂ ਉਹਨੂੰ ਇੱਕ ਸੁਪਨਾ ਆਉਂਦਾ ਹੈ। ਸੁਪਨੇ ਦੇ ਵਿੱਚ ਕੀ ਵੇਖਦਾ ਹੈ ਕਿ ਇੱਕ ਬਹੁਤ ਵੱਡਾ ਨੋਟਾਂ ਦਾ ਨਾ ਢੇਰ ਹੈ। ਸਾਨੂੰ ਸੁਪਨੇ ਇਹੋ ਜਿਹੇ ਹੀ ਆਉਂਦੇ ਨੇ ਕਿਉਂਕਿ ਸਾਰੀ ਦਿਹਾੜੀ ਅਸੀਂ ਜੋ ਗਿਣਤੀਆਂ ਗਿਣੀਆਂ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇੱਕ ਬੋਲ ਹੈ, ਨਾਲ ਕਿਰਾੜਾਂ ਦੋਸਤੀ ਕੂੜੇ ਕੂੜੀ ਪਾਏ। ਜਦੋਂ ਤੁਸੀਂ ਰਾਜਸਥਾਨ ਜਾਓਗੇ, ਰਾਜਸਥਾਨ ਵਿੱਚ ਜਿਹੜੇ ਬਾਣੀਏ ਲੋਕ ਨੇ ਨਾ, ਉਹ ਸਾਰਾ ਦਿਹਾੜੀ ਮਾਇਆ ਹੀ ਗਿਣਦੇ ਰਹਿੰਦੇ ਨੇ। ਉਹਨਾਂ ਬਾਣੀਆਂ ਨੂੰ ਕਿਰਾੜ ਕਹਿੰਦੇ ਨੇ, ਪੈਸੇ ਗਿਣਨ ਵਾਲੇ ਨੂੰ ਕਿਰਾੜ ਕਹਿੰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹਨਾਂ ਦੇ ਨਾਲ ਤੁਸੀਂ ਦੋਸਤੀ ਨਹੀਂ ਪਾਣੀ। ਨਾਲ ਕਿਰਾੜਾਂ ਦੋਸਤੀ ਕੂੜੇ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵੇ ਕਿਤੈ ਥਾਏ। ਭਾਈ ਮੂਲਾ ਜੀ ਨੂੰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਬਾਰਾ ਲੈਣ ਗਏ ਨਾ, ਕਿਉਂਕਿ ਉਹ ਹੱਟੀ ਦਾ ਕੰਮ ਕਰਦੇ ਸਨ ਜਿਨ੍ਹਾਂ ਨੇ ਸੱਚ ਤੇ ਝੂਠ ਲਿਖਿਆ ਸੀ ਇੱਕ ਇੱਕ ਪੈਸੇ ਦਾ, ਤੇ ਮਗਰੋਂ ਮਾਇਆ ਨੇ ਪ੍ਰਭਾਵ ਪਾ ਲਿਆ। ਤੇ ਗੁਰੂ ਸਾਹਿਬ ਨੇ ਫਿਰ ਆਖਿਆ, ਮੂਲਿਆ ਆ ਮਾਇਆ ਹੀ ਗਿਣਦਾ ਰਹੇਗਾ, ਮਾਇਆ ਗਿਣਦਿਆਂ ਹੋਇਆਂ ਮੌਤ ਤਾਂ ਇੱਥੇ ਵੀ ਆ ਜਾਏਗੀ। ਕਿਉਂਕਿ ਭਾਈ ਮੂਲੇ ਦੀ ਧਰਮ ਸੁਪਤਨੀ ਨੇ ਆਖਿਆ ਸੀ ਕਿ ਗੁਰੂ ਨਾਨਕ ਤੇ ਬੀਆਬਾਨ ਜੰਗਲਾਂ ਵਿੱਚ ਫਿਰਦਾ, ਕਿਤੇ ਜੰਗਲ ਵਿੱਚ ਤੈਨੂੰ ਸੱਪ ਨਾ ਲੜ ਜਾਏ। ਤੇ ਮੂਲਾ ਡਰ ਗਿਆ ਤੇ ਭਾਈ ਮੂਲੇ ਨੂੰ ਘਰੇ ਹੀ ਫਿਰ ਸੱਪ ਲੜ ਗਿਆ ਤੇ ਮਰ ਗਿਆ। ਤੇ ਮਹਾਰਾਜ ਨੇ ਬਚਨ ਉਚਾਰਨ ਕੀਤਾ, ਨਾਲ ਕਿਰਾੜਾਂ ਦੋਸਤੀ ਕੂੜੇ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵੇ ਕਿਤੇ ਥਾਏ। ਹੁਣ ਰਾਤ ਨੂੰ ਸੁੱਤਿਆਂ ਉਹ ਨੋਟਾਂ ਦਾ ਢੇਰ ਦੇਖਦਾ, ਫਿਰ ਕੋਸ਼ਿਸ਼ ਕਰਦਾ ਉਹਨਾਂ ਨੋਟਾਂ ਵੱਲ ਜਾਣ ਦੀ, ਤੇ ਨਾਲ ਹੀ ਹਵਾ ਤੁਰ ਪੈਂਦੀ ਹੈ। ਹਵਾ ਦੇ ਨਾਲ ਫਿਰ ਉਹ ਨੋਟ ਇੱਕ ਇੱਕ ਕਰਕੇ ਸਾਰੇ ਉੱਡਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਉੱਥੇ ਦੌੜ ਕੇ ਪਹੁੰਚਦਾ, ਸਾਰੇ ਨੋਟ ਉੱਡ ਜਾਂਦੇ ਨੇ। ਅਗਲੀ ਰਾਤ ਫਿਰ ਇਹ ਸੁਪਨਾ ਆਇਆ।
ਤੀਜੀ ਰਾਤ ਫਿਰ ਇਹ ਸੁਪਨਾ ਆਇਆ, ਬੜਾ ਪਰੇਸ਼ਾਨ, ਆਪਣੇ ਗੁਰੂ ਕੋਲ ਚਲਾ ਗਿਆ ਤੇ ਜਾ ਕੇ ਕਹਿੰਦਾ, ਜੀ ਮੇਰੀ ਨਾ ਪਰਮਾਤਮਾ ਦੇ ਅੱਗੇ ਇੱਕ ਬੇਨਤੀ ਕਰੋ, ਅਸੀਂ ਅਰਦਾਸ ਕਰਦੇ ਹਾਂ। ਉਹ ਕਹਿੰਦੇ, ਮੇਰੀ ਪ੍ਰਾਰਥਨਾ ਕਰੋ। ਤੈਨੂੰ ਕੀ ਦੁੱਖ ਹੈ? ਜੀ ਮੈਨੂੰ ਨਾ ਰਾਤ ਦੇ ਵਿੱਚ ਇੱਕ ਸੁਪਨਾ ਆਉਂਦਾ ਹੈ, ਉਹ ਸੁਪਨੇ ਕਰਕੇ ਮੈਂ ਬੜਾ ਪਰੇਸ਼ਾਨ ਹਾਂ। ਜਿਵੇਂ ਕਈ ਵਾਰ ਸਾਡਾ ਬਾਪੂ ਜਾਂ ਸਾਡਾ ਬਜ਼ੁਰਗ ਸੁਪਨੇ ਵਿੱਚ ਆਵੇ ਤੇ ਅਸੀਂ ਵੀ ਗੁਰੂ ਘਰ ਆ ਕੇ ਅਰਦਾਸ ਕਰਾਉਂਦੇ ਹਾਂ। ਸੋ ਇਹ ਜਦੋਂ ਸੁਪਨਾ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤੇ ਉਹਦਾ ਗੁਰੂ ਕਹਿੰਦਾ, ਦੱਸ ਤੈਨੂੰ ਸੁਪਨੇ ਵਿੱਚ ਕੀ ਦਿਸਦਾ ਹੈ? ਉਹਨੇ ਫਿਰ ਦੱਸਿਆ ਕਿ ਜੀ ਇੱਕ ਨੋਟਾਂ ਦਾ ਢੇਰ ਹੈ ਤੇ ਜਦੋਂ ਮੈਂ ਉਹਦੇ ਵੱਲ ਨੂੰ ਦੌੜਦਾ ਤੇ ਉਹ ਸਾਰੇ ਹੀ ਨੋਟ ਉੱਡ ਜਾਂਦੇ ਨੇ, ਜਦੋਂ ਮੈਂ ਉੱਥੇ ਪਹੁੰਚਦਾ ਇੱਕ ਨੋਟ ਵੀ ਮੈਨੂੰ ਨਹੀਂ ਮਿਲਦਾ। ਤੇ ਉਹਦਾ ਗੁਰੂ ਕਹਿੰਦਾ, ਚੱਲ ਮੈਂ ਹੁਣ ਇਹ ਅਰਦਾਸ ਕਰਨਾ, ਇਹ ਮੈਂ ਪ੍ਰਾਰਥਨਾ ਕਰਨਾ ਕਿ ਤੈਨੂੰ ਇਹ ਸੁਪਨਾ ਨਾ ਆਵੇ। ਉਹ ਕਹਿੰਦਾ, ਨਾ, ਅਰਦਾਸ ਇਹ ਕਰੋ ਕਿ ਸੁਪਨਾ ਆਵੇ ਔਰ ਉਹ ਨੋਟਾਂ ਦਾ ਢੇਰ ਵੀ ਉਸੇ ਪ੍ਰਕਾਰ ਦਾ ਮੈਨੂੰ ਦਿਸੇ, ਬਸ ਇਹ ਅਰਦਾਸ ਕਰ ਦਿਓ ਕਿ ਹਵਾ ਨਾ ਚੱਲੇ। ਇਹ ਤੇ ਸੁਪਨੇ ਦੇ ਵਿੱਚ ਵੀ ਮਾਇਆ ਨੂੰ ਜੱਫਾ ਮਾਰਨ ਨੂੰ ਫਿਰਦਾ ਹੈ। ਤੇ ਗੁਰੂ ਸਾਹਿਬ ਨੇ ਫਿਰ ਬਾਣੀ ਵਿੱਚ ਬੋਲ ਸਹੀ ਲਿਖੇ, ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਸਾਹਨ ਸਤ ਕਰੈ ਜੀ ਅਪਨੈ, ਸੋ ਰਮਈਏ ਕੋ ਮਿਲੈ ਨਾ ਸੁਪਨੈ। ਇਹਨੂੰ ਸੁਪਨੇ ਦੇ ਵਿੱਚ ਵੀ ਪਰਮਾਤਮਾ ਨਹੀਂ ਮਿਲ ਸਕਦਾ, ਕਿਉਂਕਿ ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ। ਹਰ ਦਮ ਇਹਨੂੰ ਮਾਇਆ ਚਾਹੀਦੀ ਹੈ। ਤੇ ਕਿਸ ਪ੍ਰਕਾਰ ਦੇ ਨਾਲ ਹਾਸੋਹੀਣਾ ਇਹਦਾ ਜੀਵਨ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਅੰਮ੍ਰਿਤ ਗੁਰਬਾਣੀ ਵਿੱਚ ਇਹ ਬੋਲ ਦਰਜ ਕੀਤੇ ਨੇ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਆਉਂਦੀ ਹੈ ਤੇ ਫਿਰ ਆਪਣੇ ਆਪ ਦੇ ਵਿੱਚ ਬੜਾ ਵੱਡਾ ਅਹੰਕਾਰੀ ਹੋ ਕੇ ਫੁੱਲ ਕੇ ਬਹਿ ਜਾਂਦਾ, ਕਹਿੰਦਾ ਮੇਰੇ ਵਰਗਾ ਕੌਣ ਹੈ? ਤੇ ਜਦੋਂ ਚਲੀ ਜਾਵੇ ਫਿਰ ਮੱਥੇ ਤੇ ਹੱਥ ਰੱਖ ਕੇ ਰੋਂਦਾ ਹੈ ਕਿ ਬੜਾ ਵੱਡਾ ਘਾਟਾ ਪੈ ਗਿਆ। ਜਦੋਂ ਆਉਂਦੀ ਹੈ, ਕਿਉਂਕਿ ਮਨ ਰੰਜਨ ਕੀ ਮਾਇਆ ਹੈ, ਮਨ ਰੰਜਨ ਕੀ ਮਾਇਆ ਏ, ਮਨ ਨੂੰ ਥੋੜਾ ਸਮਾਂ ਲਈ ਇਹ ਖੁਸ਼ੀ ਪ੍ਰਦਾਨ ਕਰਦੀ ਹੈ, ਲਮੇਰਾ ਦੁੱਖ ਦੇ ਕੇ ਜਾਂਦੀ ਹੈ। ਸੋ ਸਿਮਰਨ ਕਿਸ ਦਾ ਕਰੀਏ? ਜਿਹੜਾ ਮਾਇਆ ਦਾ ਪਤੀ ਹੈ, ਮਾਧਵ ਪਰਮਾਤਮਾ ਜਿਹਦੇ ਅਧੀਨ ਹੈ। ਮਾਇਆ ਨੂੰ ਬਣਾਉਣ ਵਾਲੇ ਦਾ ਸਿਮਰਨ ਕਰੀਏ। ਜਦੋਂ ਉਹਦੇ ਨਾਲ ਸਾਂਝ ਪਾ ਲਓਗੇ, ਇਹ ਮਾਇਆ ਤੁਹਾਡੀ ਦਾਸੀ ਬਣ ਜਾਏਗੀ, ਇਹ ਫੇਰ ਤੁਹਾਡੀ ਸੇਵਕਣ ਹੋ ਜਾਵੇਗੀ। ਅਖੀਰ ਵਿੱਚ ਭਗਤ ਜੀ ਕਹਿੰਦੇ ਨੇ, ਤਨ ਮਨ ਧਨ ਗ੍ਰਹਿ ਸੌਂਪ ਸ਼ਰੀਰ। ਜਿਹੜਾ ਤਨ ਹੈ, ਇਸ ਤਨ ਦੇ ਵਿੱਚ ਪਰਮਾਤਮਾ ਨੇ ਇੱਕ ਯੰਤਰ ਫਿੱਟ ਕੀਤਾ, ਉਹਨੂੰ ਕਹਿੰਦੇ ਨੇ ਮਨ। ਮਨ ਕੀ ਹੈ? ਮਨ ਵਿਚਾਰਾਂ ਨੂੰ ਕਹਿੰਦੇ ਨੇ। ਤੁਹਾਡੇ ਵਿਚਾਰਾਂ ਦਾ ਜੋ ਸੰਗ੍ਰਹਿ ਹੈ, ਉਹ ਮਨ ਹੈ। ਤੇ ਮੇਰਾ ਗੁਰੂ ਕਹਿੰਦਾ ਹੈ, ਤਨ ਮਨ ਧਨ ਦੇ ਆਸਰੇ ਜਿਹੜਾ ਤੂੰ ਧਨ ਇਕੱਠਾ ਕਰ ਲਿਆ ਔਰ ਉਸ ਧਨ ਦੇ ਨਾਲ ਤੂੰ ਇੱਕ ਘਰ ਬਣਾ ਲਿਆ, ਇਹ ਸਾਰਾ ਕੁਝ ਤੂੰ ਸੌਂਪ ਦੇ, ਕਿਉਂਕਿ ਤੈਨੂੰ ਇਹ ਛੱਡਣਾ ਪਏਗਾ। ਜਦੋਂ ਤੱਕ ਤੂੰ ਸੋਚਦਾ ਤਨ ਮੇਰਾ ਹੈ, ਮਨ ਮੇਰਾ ਹੈ, ਧਨ ਮੇਰਾ ਹੈ, ਉਦੋਂ ਤੱਕ ਗੱਲ ਨਹੀਂ ਬਣੇਗੀ। ਜਦੋਂ ਤੱਕ ਤੂੰ ਇਹ ਕਹੇਂਗਾ ਜਬ ਇਹ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਆ ਮੈਂ ਮੇਰੀ ਦੀ ਭਾਵਨਾ ਛੱਡ ਦੇ, ਸਾਰਾ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਹੈ। ਉਹ ਪਰਮਾਤਮਾ ਨੇ ਤੈਨੂੰ ਇਹ ਦਾਤਾਂ ਦਿੱਤੀਆਂ ਨੇ। ਫਿਰ ਗੁਰੂ ਸਾਹਿਬ ਨੇ ਤਾਂ ਬਾਣੀ ਵਿੱਚ ਇਹ ਬੋਲ ਦਰਜ ਕੀਤੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਤੂੰ ਤੇ ਕਹਿੰਦਾ ਹੀ ਨਹੀਂ, ਤੂੰ ਤੇ ਬੜੇ ਮਾਣ ਦੇ ਨਾਲ ਕਹਿੰਦਾ ਇਹ ਘਰ ਮੇਰਾ, ਇਹ ਗੱਡੀ ਮੇਰੀ ਹੈ। ਜਦੋਂ ਮੈਂ ਮੇਰੀ ਦੀ ਭਾਵਨਾ ਨਹੀਂ ਮੁੱਕੇਗੀ, ਉਹ ਤੂੰ ਦਾ ਪ੍ਰਗਟਾਵਾ ਨਹੀਂ ਹੋਏਗਾ। ਤੇ ਸਾਨੂੰ ਕੁਝ ਅਭਿਆਸ ਕਰਨੇ ਚਾਹੀਦੇ ਨੇ। ਜਦੋਂ ਰੋਟੀ ਖਾਣ ਲੱਗੀਏ ਤੇ ਉਦੋਂ ਇਹ ਨਾ ਆਖੀਏ ਕਿ ਮੈਂ ਰੋਟੀ ਖਾ ਰਿਹਾ, ਆਪਣੇ ਸਰੀਰ ਨੂੰ ਹੀ ਕਹਿ ਦੇਣਾ, ਕਿਉਂਕਿ ਇਹਦੇ ਵਿੱਚ ਰੱਬ ਬੈਠਾ, ਖਾ ਤੂੰ ਰੋਟੀ, ਤੂੰ ਪਾਣੀ ਪੀ, ਤੂੰ ਆਹ ਕੁਝ ਵੇਖ। ਆ ਮੈਂ ਸ਼ਬਦ ਘਟਾ ਦਿਓਗੇ ਨਾ, ਤੂੰ ਤੱਕ ਆਪਣੇ ਆਪ ਪਹੁੰਚ ਜਾਓਗੇ। ਤਾਂ ਗੁਰੂ ਸਾਹਿਬ ਦੀ ਅੰਮ੍ਰਿਤ ਗੁਰਬਾਣੀ ਵਿੱਚ ਭਗਤ ਕਬੀਰ ਸਾਹਿਬ ਕਹਿੰਦੇ ਨੇ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਆ ਜਿਹੜਾ ਹੂੰ ਭਾਵ ਹੈ ਨਾ, ਜਿਹੜਾ ਤੂੰ ਫੁੰਕਾਰੇ ਮਾਰਦਾ ਫਿਰਦਾ ਹੈ, ਕਿਉਂਕਿ ਤੇਰੇ ਅੰਦਰ ਜਿਹੜੀ ਜ਼ਹਿਰ ਹੈ ਨਾ, ਵਿਕਾਰਾਂ ਦੀ ਜ਼ਹਿਰ ਹੈ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਜਿਵੇਂ ਸੱਪ ਦੇ ਅੰਦਰ ਜ਼ਹਿਰ ਜ਼ਿਆਦਾ ਇਕੱਠੀ ਹੋ ਜਾਏ, ਫਿਰ ਉਹ ਫੁਕਾਰੇ ਮਾਰਨ ਲੱਗ ਜਾਂਦਾ ਹੈ। ਤੇ ਜਿਹੜੇ ਬੰਦੇ ਕੋਲ ਚਾਰ ਕੁ ਦਮੜੇ ਇਕੱਠੇ ਹੋ ਜਾਣ, ਫਿਰ ਉਹ ਬੰਦਾ ਬੰਦੇ ਨੂੰ ਬੰਦਾ ਨਹੀਂ ਸਮਝਦਾ, ਉਹ ਕਹਿੰਦੇ ਕੀੜੇ ਮਕੌੜੇ ਨੇ, ਮਸਲ ਦਿਓ। ਤੇ ਮੇਰਾ ਗੁਰੂ ਕਹਿੰਦਾ ਹੈ ਕਿ ਮਾਇਆ ਤੋਂ ਦੂਰੀ ਬਣਾ ਤੇ ਜੋ ਕੁਝ ਪਰਮਾਤਮਾ ਨੇ ਤੈਨੂੰ ਦਿੱਤਾ ਹੈ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਬਿਧ ਨਿੱਕੀ।